ਮਿੰਟੂ ਜੀ, ਆਪਾਂ ਗੱਲਬਾਤ ਸ਼ੁਰੂਆਤ ਕਰ ਲਈਏ। ਉਧਰ ਡੀਜੀਪੀ ਸੈਣੀ ਸਾਹਿਬ ਵਾਲਾ ਕੀ ਮੁੱਦਾ? ਕਹਿੰਦੇ ਉਹਨਾਂ ਨੂੰ ਝਟਕਾ ਲੱਗਿਆ ਜੀ।
ਸਾਬਕਾ dgp sumedh saini, ਸਾਬਕਾ dgp.
ਸਾਬਕਾ ਡੀਜੀਪੀ ਸਾਹਿਬ, ਉਹਨਾਂ ਨੂੰ ਕਿਹੜਾ ਝਟਕਾ ਲੱਗਿਆ?
ਹਾਂਜੀ ਹਾਂਜੀ ਸਾਹਿਬ ਵੀ ਇਹ ਕਿਹੜਾ ਸੀਗਾ।
ਕਹਿੰਦੇ ਝਟਕਾ ਲੱਗ ਗਿਆ ਡੀਜੀਪੀ ਸਾਹਿਬ
ਗੱਲ ਇਹ ਆ ਕਿ ਇਹਨਾਂ ਦੀਆਂ ਕਰਤੂਤਾਂ। ਅੱਛਾ, ਮੈਂ ਇੱਕ ਚੀਜ਼ ਦੇਖੀ ਆ, ਜਿੱਥੋਂ ਮਰਜ਼ੀ ਤੱਕ ਭੱਜਿਆ ਸਰਸੇ ਵਾਲਾ ਡੇਰਾ ਮੁਖੀ, ਅਖੀਰ ਜੁੱਪਣਾ ਪਿਆ ਪੰਜਾਲੀ 'ਚ, ਯਾਨੀ ਕੈਦ ਦੀ ਪੰਜਾਲੀ 'ਚ ਜੁੱਪਣਾ ਪਿਆ।
ਜੀ। ਹੂੰ ਹੂੰ ਬਿਲਕੁਲ ਜੀ।
ਆਸਾਰਾਮ ਜਿਹਦੀ ਗੋਦ ਦੇ ਵਿੱਚ ਜਾ ਕੇ ਸਿੱਧੂ ਤੋਂ ਲੈ ਕੇ ਆਸ ਆਸਾਰਾਮ ਦੀ ਗੋਦ ਤੱਕ ਜੇ ਮੋਦੀ ਨੂੰ ਵੇਖੀਏ ਤੇ ਬਹਿੰਦੇ ਰਹੇ,
ਬਹਿੰਦੇ ਰਹੇ, ਬਿਲਕੁਲ।
ਅਖੀਰ ਹਸ਼ਰ ਹੋ ਗਿਆ।
ਹੂੰ ਜੀ।
ਮਤਲਬ ਕਿ ਸੱਜਣ ਕੁਮਾਰ ਹੋਰੀ ਬਚਦੇ ਰਹੇ।
ਹੂੰ ਹੂੰ
ਇੱਥੇ ਇੱਥੇ ਯਾਦ ਰੱਖਣਾ, ਜਗਦੀਸ਼ ਟਾਈਟਲਰ ਵੀ ਹੁਣ ਥੋੜੇ ਦਿਨਾਂ ਦਾ ਮਹਿਮਾਨ ਆ। ਜਿਸ ਤਰ੍ਹਾਂ ਦਾ ਕੇਸ ਉਹਦੇ ਤੇ ਦਰਜ ਹੋਇਆ ਸਿੱਖ ਕਤਲੇਆਮ ਨਾਲ ਜੁੜਿਆ, ਪੁੱਲ ਬੰਗਸ਼ ਵਾਲਾ ਜਿਹੜਾ ਗੁਰੂ ਘਰ ਸੀਗਾ ਜਿੱਥੇ ਤਿੰਨ ਸਿੱਖਾਂ ਨੂੰ ਮਾਰਿਆ ਗਿਆ ਬਹੁਤ ਬੁਰੀ ਤਰ੍ਹਾਂ, ਤਾਂ ਉਸ ਕੇਸ ਦੇ ਵਿੱਚ ਜਿਹੜੀ ਹੁਣ ਕਹਿ ਲਓ ਕਿ ਇਜਾਜ਼ਤ ਮਿਲ ਗਈ ਆ ਕਿ ਇਹਦੇ ਖਿਲਾਫ ਟ੍ਰਾਇਲ ਚਲਾਇਆ ਜਾਣਾ ਚਾਹੀਦਾ।
ਜੀ। ਜੀ। ਹੂੰ ਹੂੰ ਹੂੰ
ਕੋਰਟ ਨੇ ਆਖਿਆ ਕਿ ਪ੍ਰਾਪਤ ਸਬੂਤ ਹੈਗੇ ਆ, ਲੋੜੀਂਦੇ ਸਾਰੇ ਸਬੂਤ ਜਿਹੜੇ ਮੁਅੱਸਰ ਨੇ, ਤਾਂ ਕੇਸ ਚੱਲਣਾ ਚਾਹੀਦਾ।
ਜੀ।
ਤੁਸੀਂ ਦੇਖਣਾ ਇੱਕ ਦਿਨ ਜਗਦੀਸ਼ ਟਾਈਟਲਰ ਦਾ ਵੀ ਹਸ਼ਰ ਇਹੋ ਹੋਏਗਾ।
ਜੀ।
ਮੇਰਾ ਦਿਲ ਕਹਿੰਦਾ ਕਿ ਜੇ sumedh saini ਕੋਈ ਦਸ ਸਾਲ ਹੋਰ ਜੀ ਗਿਆ ਨਾ, ਇਹਦਾ ਹਸ਼ਰ ਵੀ ਇਹੋ ਹੋਣ ਜਾ ਰਿਹਾ ਹੋਏਗਾ ਹੋਏਗਾ।
ਹੂੰ ਜੀ।
ਵੈਸੇ ਹਵਾਲਾਤ ਦੇ ਵਿੱਚ ਤਾਂ ਪਾਤਾ ਸੀ ਕੈਪਟਨ ਨੇ, ਹਾਲਾਂਕਿ ਉਹਦੇ ਵਿੱਚ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਡੰਡੇ ਦਾ ਬਦਲਾ ਡੰਡੇ ਨਾਲ ਹਿਸਾਬ ਕਿਤਾਬ ਸੀਗਾ, ਕਿਉਂਕਿ ਕਿਸੇ ਵੇਲੇ ਮਾਨ ਜੇ ਆਪਾਂ ਦੇਖੀਏ ਤਾਂ ਬਈ ਮਾਨ ਨਿਕਲ ਗਏ ਕੈਪਟਨ ਜਿਸ ਸਮੇਂ ਇਹ ਸੀਗੇ ਵਿਰੋਧੀ ਧਿਰ ਦੇ ਵਿੱਚ, ਤੇ ਇਹਨਾਂ ਦੇ ਇੱਕ ਖਾਸਮ ਖਾਸ ਨੂੰ ਖਾਸਾ ਜੂਤ ਪਤੰਗ ਹੋਇਆ ਸੀਗਾ, ਤਾਂ ਜਦੋਂ ਇਹਨਾਂ ਦੀ ਵਾਰੀ ਆਈ ਇਹਨਾਂ ਨੇ ਭਜਾ ਲਿਆ।
ਹੂੰ ਜੀ। ਜੀ। ਜੀ।
ਤਾਂ sumedh saini ਨੂੰ ਇੱਕ ਵਾਰੀ ਤਾਂ ਇਹਨਾਂ ਨੇ ਹਵਾਲਾਤ ਦਾ ਪਾਣੀ ਪਿਆਤਾ ਸੀਗਾ।
ਹੂੰ ਹੂੰ
ਹੁਣ ਬਾਅਦ ਦੇ ਵਿੱਚ ਕੀ ਹੈ ਕਿ ਚਲੋ ਰਿਆਇਤ ਮਿਲ ਗਈ, ਇਹਨਾਂ ਕੋਲ ਆਪਸ਼ਨ ਬਹੁਤ ਹੁੰਦੇ ਨੇ ਸਾਹਿਬ, ਪੈਸਾ ਬਹੁਤ ਹੁੰਦਾ ਹੈ, ਸਟੇਟ ਦੇ ਇਹ ਸੰਦ ਰਹੇ ਹੁੰਦੇ ਨੇ, ਸਟੇਟ ਇਹਨਾਂ ਦੀ ਪਿੱਠ ਤੇ ਹੁੰਦੀ ਹੈ ਡਾਇਰੈਕਟਲੀ।
ਆਪਸ਼ਨ ਬਹੁਤ ਹੁੰਦੀ। ਹੂੰ ਚੋਰ ਮੋਰੀਆਂ ਦੇਣ ਵਾਲੇ ਬਹੁਤ ਹੁੰਦੇ ਇਹਨਾਂ ਕੋਲੇ, ਹਨਾ
ਹਾਂਜੀ, ਪਰ ਹੁਣ ਜਿਹੜੀ ਤਾਜ਼ਾ ਕਹਿ ਲਓ ਕਿ ਇਸ ਮਾਮਲੇ ਦੇ ਵਿੱਚ ਅਪਡੇਸ਼ਨ ਆ ਰਹੀ ਆ, ਕੁਝ ਮਿੰਟ ਪਹਿਲਾਂ ਦੀ, ਉਹ ਤਕਰੀਬਨ ਘੰਟਾ ਕੁ ਲਾ ਲਓ, ਉਹ ਉਸ ਵੇਲੇ ਦੀ ਅਪਡੇਸ਼ਨ ਆ ਕਿ ਸੁਪਰੀਮ ਕੋਰਟ ਨੇ ਡੀਜੀਪੀ ਜਿਹੜੇ ਸਾਬਕਾ ਪੰਜਾਬ ਦੇ sumedh saini, ਉਹਨਾਂ ਨੂੰ ਝਟਕਾ ਦਿੱਤਾ।
ਜੀ। ਜੀ,
ਇਹ ਲਿਖ ਰਹੇ ਆ ਦੈਨਿਕ ਭਾਸਕਰ ਵਾਲੇ।
ਹੂੰ ਹੂੰ
ਤਾਂ ਗੱਲ ਇਹ ਆ ਕਿ sumedh saini ਨੂੰ ਝਟਕਾ ਲੱਗ ਗਿਆ, ਕਿਉਂਕਿ ਬਲਵੰਤ ਸਿੰਘ ਮੁਲਤਾਨੀ ਕੇਸ, ਜੇ ਉਸ ਕੇਸ 'ਚ ਮੈਂ ਜਾਵਾਂਗਾ ਤਾਂ ਮੈਨੂੰ ਲੱਗਦਾ ਅੱਧਾ ਘੰਟਾ ਲੱਗ ਜਾਏਗਾ। ਉਹ ਕਦੇ ਫੇਰ ਸੇ ਅਸੀਂ ਪਹਿਲਾਂ ਗੱਲਾਂ ਕੀਤੀਆਂ ਹੋਈਆਂ ਨੇ, ਚਾਹੇ ਉਹ ਸੈਣੀ ਮੋਟਰਸ ਦਾ ਕੇਸ ਹੋਵੇ, ਮੁਲਤਾਨੀ ਕੇਸ ਹੋਵੇ, ਉਹ ਅਸੀਂ ਐ ਕਹਿ ਲਓ ਕਿ ਬਹੁਤ ਤਹਿ ਤੱਕ ਜਾ ਕੇ ਗੱਲਾਂ ਕੀਤੀਆਂ ਹੋਈਆਂ ਨੇ।
ਜੀ। ਹੂੰ ਹੂੰ ਜੀ। ਜੀ।
ਤਾਂ ਬੇਸਿਕਲੀ ਹੁਣ ਹੋਇਆ ਕੀ ਆ ਕਿ ਹਾਈ ਕੋਰਟ ਨੇ ਪਹਿਲਾਂ ਇਨਕਾਰ ਕਰ ਦਿੱਤਾ ਸੀ, ਦੋ ਪਟੀਸ਼ਨਾਂ ਪਾਈਆਂ ਸਨ ਸੈਣੀ ਨੇ, ਕਿ ਇੱਕ ਤਾਂ ਐਫ ਆਈ ਆਰ ਰੱਦ ਕਰੋ, ਇੱਕ ਬੇਲ ਦੇ ਦਿਓ।
ਜੀ। ਹੂੰ
ਤਾਂ ਉਹਨਾਂ ਨੇ ਝਟਕਾ ਦੇ ਦਿੱਤਾ ਸੀਗਾ।
ਜੀ।
ਤਾਂ ਇਹ ਗਿਆ ਸੀਗਾ ਸੁਪਰੀਮ ਕੋਰਟ ਦੇ ਵਿੱਚ ਕਿ ਦੇਖੋ ਜੀ, ਇਹ ਰਾਜਨੀਤੀ ਤੋਂ ਪ੍ਰੇਰਿਤ ਹੈ ਜੀ, ਇਹ ਹੈ ਫਲਾਂ ਢਮਕਾ। ਤਾਂ ਗੱਲ ਇਹ ਆ ਕਿ ਹੁਣ ਸੁਪਰੀਮ ਕੋਰਟ ਨੇ ਵੀ ਰਾਹਤ ਦੇਣ ਤੋਂ ਇਨਕਾਰ ਕਰ ਦਿੱਤਾ। ਤਾਂ ਮੈਂ ਜਿਵੇਂ ਤੁਹਾਨੂੰ ਕਿਹਾ ਨਾ ਕਿ ਜਿੱਥੇ ਮਰਜ਼ੀ ਭੱਜ ਲੈਣ ਸਾਹਿਬ।
ਹੂੰ ਜੀ ਜੀ ਆਉਣੀ ਵਾਰੀ ਹੌਲੀ ਹੌਲੀ।
ਪਿੰਕੀ ਮਰ ਗਿਆ ਥੋੜਾ ਸਮਾਂ ਪਹਿਲਾਂ, ਤੁਸੀਂ ਸ਼ਾਇਦ ਘੱਟ ਸੁਣਿਆ ਹੋਵੇਗਾ, ਤੁਹਾਡਾ ਥੋੜਾ ਪ੍ਰੋਫੈਸ਼ਨ, ਹਾਂਜੀ, ਪ੍ਰੋਫੈਸ਼ਨ ਥੋੜਾ ਹੋ ਰਿਹਾ।
ਜੀ। ਵਾਹ, ਬਾਅਦ ਚ ਪਿਆ ਥੋੜ੍ਹਾ ਜਿਹਾ। ਜੀ ਜੀ
ਪਿੰਕੀ ਵਰਗੇ ਬੰਦੇ ਵੀ ਇਹਨਾਂ ਦੇ ਕਿੱਸੇ ਸੁਣਾਉਂਦੇ ਆ, ਜਿਹੜੇ ਖੁਦ ਮਤਲਬ ਕਿ ਇਹਨਾਂ ਚੀਜ਼ਾਂ 'ਚ ਸ਼ਾਮਲ ਰਹੇ।
ਜੀ।
ਤਾਂ ਉਹਨਾਂ ਨੇ ਰੱਜ ਕੇ ਐਕਸਪੋਜ਼ ਕੀਤਾ ਕਿ ਇਹ ਕਿਸ ਤਰ੍ਹਾਂ ਲੋਕ ਸ਼ਿਕਾਰ ਖੇਡਦੇ ਰਹੇ ਆ, ਕਿਸ ਤਰ੍ਹਾਂ ਬੰਦਿਆਂ ਨੂੰ ਪਾੜਦੇ ਰਹੇ ਆ, ਕਿਸ ਤਰ੍ਹਾਂ ਬੰਦਿਆਂ ਨੂੰ ਮਤਲਬ ਕਿ ਜਿੱਦਾਂ ਆਪਾਂ ਜਾਨਵਰ ਦੇ ਨਾਲ ਵੀ ਬੇਦਿਲੀ ਦੇ ਨਾਲ ਉਹ ਸਲੂਕ ਨਹੀਂ ਕਰਦੇ ਜੋ ਬੰਦਿਆਂ ਨਾਲ ਕੀਤਾ।
ਹੂੰ ਹੂੰ ਜੀ।
ਤੇ ਬੰਦੇ ਵੀ ਸਾਰੇ ਦੋਸ਼ੀ ਨਹੀਂ।
ਹੂੰ
ਪਹਿਲੀ ਗੱਲ ਤਾਂ ਕਾਨੂੰਨ ਦੋਸ਼ੀਆਂ ਨੂੰ ਵੀ ਇਹ ਨਹੀਂ ਅਲਾਉ ਕਰਦਾ ਕਿ ਤੁਸੀਂ ਇਸ ਤਰ੍ਹਾਂ ਸਜ਼ਾ ਦਿਓ।
ਜੀ, ਨਿਰਦੋਸ਼ੇ ਵੀ। ਬਿਲਕੁਲ।
ਤੇ ਇੱਥੇ ਬੇਦੋਸ਼ੀਆਂ ਨੂੰ ਵੀ ਇਸ ਤਰ੍ਹਾਂ ਕੀਤਾ ਗਿਆ। ਸੈਣੀ ਮੋਟਰਸ ਵਾਲੇ ਕੇਸ ਦੇ ਵਿੱਚ ਤੁਸੀਂ ਵੇਖੋ ਕਿ ਨਾ ਅਗਲਿਆਂ ਦਾ ਟੱਬਰ ਹੀ ਉਜਾੜ ਕੇ ਰੱਖ ਦਿੱਤਾ। ਉਹ ਮਾਤਾ ਪਿੱਛੇ ਜੇ ਇਨਸਾਫ ਮੰਗਦੀ ਮੰਗਦੀ ਖਤਮ ਹੋ ਗਈ ਸੀਗੀ।
ਜੀ ਜੀ ਜੀ
ਸੋ ਇਸ ਵਾਸਤੇ ਇਹ ਹਸ਼ਰ ਹੋਣੇ ਹੀ ਹੁੰਦੇ ਆ, ਜਿੰਨਾ ਮਰਜ਼ੀ ਭੱਜ ਲਓ ਹਜ਼ੂਰ।
ਹੂੰ
ਇੱਕ ਤੇ ਆਤਮਾ ਤੋਂ ਨਹੀਂ ਭੱਜ ਸਕਦੇ ਤੁਸੀਂ, ਇੱਕ ਉਹ ਪਰਮਾਤਮਾ ਹੈ ਜਿਹੜਾ, ਉਹਦਾ ਨਿਆਂ ਕਿਤੇ ਨਾ ਕਿਤੇ ਦੇਰ ਸਵੇਰ ਹੁੰਦਾ ਹੀ ਆ।
ਬਿਲਕੁਲ। ਜੀ। ਬਿਲਕੁਲ।
ਆਤਮਾ ਵੀ ਤੁਹਾਡੀ ਜਾਣਦੀ ਹੁੰਦੀ ਹੈ ਕਿ ਤੂੰ ਪਾਪ ਕੀਤਾ ਬਾਈ, ਠੀਕ ਹੈ ਨਾ।
ਹੂੰ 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 ਬਿਲਕੁਲ।
ਸੋ ਇਸ ਕਰਕੇ ਇਹ ਚੀਜ਼ਾਂ ਇੱਕ ਦਿਨ ਹੋਣੀਆਂ ਹੀ ਸੀਗੀਆਂ। ਤਾਂ sumedh saini ਨੂੰ ਵੱਡਾ ਝਟਕਾ ਲੱਗਿਆ।